ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਦੋਂ ਪੰਜ ਪਿਆਰੇ ਸਾਜੇ ਸੀਗੇ, ਤਾਂ ਹਰ ਇੱਕ ਤੋਂ ਪਹਿਲਾਂ ਇੱਕ ਸੀਸ ਮੰਗਿਆ ਸੀਗਾ। ਇਹ ਸੀਸ ਤਾਂ ਮੰਗਿਆ ਸੀ ਕਿ ਵੀ ਉਹਨਾਂ ਦਾ ਇੱਕ test ਸੀਗਾ ਇਸ ਵਿੱਚ, ਅੰਮ੍ਰਿਤ ਛਕਾਉਣ ਦੇ ਵਿੱਚ, ਵੀ ਅੰਮ੍ਰਿਤ ਛਕਣ ਤੋਂ ਪਹਿਲਾਂ ਤੁਹਾਡਾ ਇਹ test ਸਮਝ ਲਓ। ਪਤਾ ਕਿਸੇ ਨੂੰ ਨਹੀਂ ਸੀਗਾ। ਸਭ ਇਹੀ ਰੌਲਾ ਪਾਈ ਜਾਂਦੇ ਸੀ ਵੀ ਗੁਰੂ ਸਾਹਿਬ ਹਰ ਇੱਕ ਦਾ ਸੀਸ ਲੈ ਰਹੇ ਹੈ, ਹਰ ਇੱਕ ਨੂੰ ਮਾਰ ਰਹੇ ਅੰਦਰ ਜਾ ਕੇ। ਪਰ ਇਹ ਉਹਨਾਂ ਦਾ test ਸੀਗਾ। ਇਹ ਸਮਝ ਲਓ ਵੀ ਅੰਮ੍ਰਿਤ ਛਕਣ ਦਾ ਇੱਕ test ਉਹਨਾਂ ਤੋਂ ਲਿਆ ਗਿਆ ਤੇ ਉਹਨਾਂ ਨੂੰ ਅੰਮ੍ਰਿਤ ਛਕਾਇਆ ਗਿਆ ਤੇ ਪੰਜ ਪਿਆਰੇ ਸਾਜੇ ਗਏ। ਪਰ ਅੱਜ ਹਾਲਾਤ ਇਹ ਹੈ ਵੀ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਹੈ ਤਾਂ ਅੰਮ੍ਰਿਤ ਛਕਾਉਣ ਤੋਂ ਪਹਿਲਾਂ ਨਾ ਤਾਂ ਕਿਸੇ ਤੋਂ ਪੁੱਛਿਆ ਜਾਂਦਾ ਵੀ ਤੂੰ ਕੇਸ ਕਦੋਂ ਰੱਖੇ ਹੈ, ਤੈਨੂੰ ਨਿਤਨੇਮ ਦੀਆਂ ਬਾਣੀਆਂ ਯਾਦ ਹੈ, ਜਪਜੀ ਸਾਹਿਬ ਆਉਂਦਾ ਹੈ ਕਿ ਨਹੀਂ ਆਉਂਦਾ, ਕੇਸ ਕਦੋਂ ਰੱਖੇ ਹੋਏ ਹੈ, ਕਿਸੇ ਨੂੰ ਨਹੀਂ ਪੁੱਛਿਆ ਜਾਂਦਾ। ਇੱਥੋਂ ਤੱਕ ਇਹ ਵੀ ਨਹੀਂ ਪੁੱਛਿਆ ਜਾਂਦਾ ਵੀ ਤੈਨੂੰ ਅਰਦਾਸ ਵੀ ਆਉਂਦੀ ਹੈ ਕਿ ਨਹੀਂ ਆਉਂਦੀ। ਬਸ ਇੰਨਾ ਕਹਿ ਦਿੱਤਾ ਜਾਂਦਾ ਹੈ, "ਆ ਜਾਓ ਅੰਮ੍ਰਿਤ ਛਕੀਏ, ਬਾਹਰੋਂ ਕਕਾਰ ਲਿਆਓ ਤੇ ਤੁਹਾਨੂੰ ਅੰਮ੍ਰਿਤ ਛਕਾ ਦਿੰਦੇ ਹਾਂ।" ਨਾ ਤਾਂ test ਲਿਆ ਜਾਂਦਾ ਬੰਦਿਆਂ ਦਾ, ਨਾ ਉਹਨਾਂ ਤੋਂ ਪੁੱਛਿਆ ਜਾਂਦਾ ਵੀ ਤੁਸੀਂ ਕੇਸ ਕਦੋਂ ਰੱਖੇ ਹੈ। ਇਹ ਜ਼ਰੂਰੀ ਹੈ ਸਾਨੂੰ ਪੁੱਛਣਾ। ਇਹ ਸਮਝ ਲਓ ਵੀ ਅੰਮ੍ਰਿਤ ਛਕਾਉਣ ਦਾ ਸਾਡਾ ਇਹ test ਹੈ ਇੱਕ ਤਰ੍ਹਾਂ ਦਾ, ਪਰ ਇਹ test ਅੱਜ ਕੱਲ੍ਹ ਲਿਆ ਨਹੀਂ ਜਾਂਦਾ ਗਾ। ਧੰਨਵਾਦ ਦੋਸਤ।